ਜਿਹੜੇ ਇਤਿਹਾਸਕ ਉਹਨਾਂ ਦਾ ਜਿੰਨਾ ਵੀ ਪ੍ਰਬੰਧ ਸੀ, ਉਹਨਾਂ ਦੇ ਜਿਹੜੇ ਪ੍ਰਬੰਧਕ ਸੀ ਉਹ ਸਰਕਾਰ ਲਾਉਂਦੀ ਸੀ। ਤੇ ਅੱਜ ਵੀ ਮਾਰਿਓ ਧਿਆਨ, ਅੱਜ ਵੀ ਜਿਹੜੇ ਇਤਿਹਾਸਕ ਸਥਾਨਾਂ ਤੇ ਜਿਹੜੇ ਬਹੁਤੇ ਪ੍ਰਬੰਧ ਨੇ ਉਹਨਾਂ ਦੀ ਕਿਤੇ ਨਾ ਕਿਤੇ ਤਾਰ ਸਰਕਾਰ ਨਾਲ ਜੁੜਦੀ ਹੈ। ਮਾਰਿਓ ਧਿਆਨ ਤੁਸੀਂ, ਜੁੜਦੀ। ਜਿਹੜਾ ਸ਼ਬਦ ਦੀ ਗੱਲ ਕਰੇਗਾ ਉਹਦੇ, ਜਿਹੜਾ ਉਹਨਾਂ ਦੀ ਜੀ ਹਜ਼ੂਰੀ ਕਰੇਗਾ ਉਹ ਚਲੀ ਜਾਏਗਾ, ਜਿਹੜਾ ਜੀ ਹਜ਼ੂਰੀ ਨਹੀਂ ਕਰੇਗਾ ਉਹਨੂੰ ਚੁੱਕ ਕੇ ਪਾਸੇ ਕਰ ਦੇਣਗੇ। ਅੱਜ ਵੀ ਹੈ, ਅੱਜ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਤੁਹਾਡੇ ਤਾਂ। ਤੇ ਅੱਜ ਸਿੱਖੀ ਨੂੰ ਤਰ੍ਹਾਂ ਤਰ੍ਹਾਂ ਦੇ ਰੂਪ ਦਿੱਤੇ ਗਏ। ਸਿੱਖੀ ਗੁਰੂ ਗ੍ਰੰਥ ਸਾਹਿਬ ਚੋਂ ਵੇਖੀ ਜਾਣੀ ਹੈ ਜੀ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖੀ ਕੀ ਹੈ ਉਹ ਗੁਰੂ ਗ੍ਰੰਥ ਸਾਹਿਬ ਚੋਂ ਵੇਖਣੀ ਹੈ। ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਿਆ, ਜੋ ਜਿਸ ਨੂੰ ਸਮਝ ਆਏ। ਅੱਜ ਤਰ੍ਹਾਂ ਤਰ੍ਹਾਂ ਦੀਆਂ ਮਰਿਆਦਾਵਾਂ, ਤਰ੍ਹਾਂ ਤਰ੍ਹਾਂ ਦੇ ਢਕਵੰਜ ਸਿੱਖੀ ਦੇ ਨਾਂ ਤੇ ਖੜੇ ਕਰ ਦਿੱਤੇ ਗਏ। ਪ੍ਰਮੋਟ ਕਰਤਾ, ਇੱਥੋਂ ਜੀ ਆਹ ਮਿਲਦਾ ਜੀ, ਇੱਥੋਂ ਇੱਥੋਂ ਮਿਲਦਾ ਸਬਰ, ਇੱਥੋਂ ਮਿਲਦਾ ਸੰਤੋਖ। ਗੁਰੂ ਕੋਲੋਂ ਸਬਰ ਸੰਤੋਖ ਮਿਲਦਾ। ਅਸੀਂ ਤੇ ਵਸਤੂਆਂ ਤੇ ਲਿਆ ਕੇ ਗੁਰੂ ਨੂੰ ਖੜਾ ਕਰ ਦਿੱਤਾ। ਅਰਦਾਸ ਜਦੋਂ ਆਪਾਂ ਕਰਦੇ ਹਾਂ, ਅਰਦਾਸ 'ਚ ਜਿਹੜੇ ਪਹਿਰੇ ਆਉਂਦੇ ਆ ਉਹ ਕਿਹੜੇ ਸਿੱਖ ਨੇ? ਜਿਨ੍ਹਾਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਪਰ ਨਾਲ ਸ਼ਬਦ ਵਰਤਿਆ, ਧਰਮ ਨਹੀਂ ਹਾਰਿਆ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਅੱਛਾ, ਉਹਨਾਂ ਧਰਮ ਨਹੀਂ ਹਾਰਿਆ, ਅੱਜ ਧਰਮ ਰਿਹਾ ਨਹੀਂ, ਤੇ ਮੈਂ ਗੁਰੂ ਕੋਲੋਂ ਪਦਾਰਥ ਮੰਗਣ ਆ ਰਿਹਾ। ਅੱਜ ਤੱਕ ਅੱਜ ਮਾਫ ਕਰਨਾ, ਅੱਜ ਤੇ ਸਾਡੀਆਂ ਗੁਰੂ ਦੇ ਕੋਲ ਅਰਦਾਸਾਂ ਪਤਾ ਕਿਹੜੀਆਂ? ਕੋਈ ਕੋਠੀ ਮੰਗ ਰਿਹਾ ਹੈ, ਕੋਈ ਕਾਰ ਮੰਗ ਰਿਹਾ ਹੈ, ਕੋਈ ਨੌਕਰੀ ਮੰਗ ਰਿਹਾ ਹੈ। ਗੁਰੂ ਕੋਲ ਤੇ ਮੰਗਣਾ ਸੀ, ਮਹਾਰਾਜ ਮੈਨੂੰ ਸਬਰ ਦੇ ਦਿਓ, ਮੈਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੇ ਦਿਓ। ਇਹ ਕੋਠੀਆਂ ਕਾਰਾਂ ਸਾਡੇ ਪੁੱਤਾਂ ਧੀਆਂ ਨੇ ਕਮਾਈ ਕਰਕੇ ਆਪੇ ਲੈ ਲੈਣੀਆਂ। ਇੱਥੇ ਕੋਈ ਆ ਰਿਹਾ, ਮੇਰੇ ਸਿਰ ਤੇ ਕਰਜ਼ਾ ਬੜਾ, ਮਹਾਰਾਜ ਜੀ ਮੈਂ ਜਦੋਂ ਦਾ ਆਉਣ ਲੱਗ ਪਿਆ ਮੇਰਾ ਕਰਜ਼ਾ ਲਹਿ ਗਿਆ। ਮਹਾਰਾਜ ਕਰਜ਼ੇ ਲਾਹੁਣ ਲਈ ਆ? ਮਹਾਰਾਜ ਤਾਂ ਵਿਕਾਰਾਂ ਦਾ ਕਰਜ਼ਾ ਲਾਹੁਣ ਲਈ ਆ, ਦੂਜੇ ਕਰਜ਼ੇ ਆਪੇ ਲਹਿ ਜਾਣੇ ਜਦੋਂ ਅਕਲ ਆ ਗਈ। ਜਦੋਂ ਮੈਂ ਆਪਣੇ ਖਰਚਿਆਂ ਨੂੰ ਸੰਜਮ ਨਾ ਕਰਨ ਲੱਗ ਪਿਆ ਨਾ, ਗੁਰੂ ਅਕਲ ਦਾ ਦਾਨ ਦਿੰਦਾ। ਜਦੋਂ ਅਕਲ ਆ ਗਈ, ਆਪਣੇ ਆਪ ਹੀ ਬੰਦੇ ਨੂੰ ਪਤਾ ਲੱਗ ਗਿਆ ਮੇਰੀ ਕਮਾਈ ਇੱਕ ਰੁਪਈਆ, ਮੈਂ ਇਹਦੇ ਚੋਂ ਬਾਰਾਂ ਆਨੇ ਪੰਜਾਹ ਪੈਸੇ ਖਰਚਣੇ ਨੇ, ਪੰਜਾਹ ਪੈਸੇ ਸੇਵ ਕਰਨੇ, ਆਪੇ ਕਰਜ਼ਾ ਲਹਿ ਜਾਣਾ ਹੈ। ਜਦੋਂ ਮੈਂ ਗੁਰੂ ਕੋਲ ਸਿੱਖਿਆ ਲਵਾਂਗਾ, ਮੈਨੂੰ ਸਮਝ ਆਊਗੀ ਕਮਾਈ ਮੇਰੀ ਪੰਜ ਰੁਪਈਏ ਆ, ਖਰਚਣੇ ਚੋਂ ਮੈਂ ਦੋ ਰੁਪਈਏ ਤਿੰਨ ਰੁਪਈਏ ਮੈਂ ਸੇਵ ਕਰਨੇ, ਆਪਣੇ ਆਪ ਹੀ ਕਰਜ਼ਾ ਲਹਿ ਗਿਆ। ਹੁਣ ਮੈਂ ਕਹਾਂ ਕਮਾਈ ਮੇਰੀ ਪੰਜ ਹੈ, ਲਾਵਾਂ ਮੈਂ ਵੀਹ, ਪੰਦਰਾਂ ਪਾਸਿਓਂ ਹੋਰ ਚੱਕਾਂ ਤੇ ਗੁਰੂ ਨੂੰ ਕਹੀ ਜਾਵਾਂ ਮਹਾਰਾਜ ਮੇਰਾ ਕਰਜ਼ਾ ਲਾਹ ਦਿਓ, ਇਹ ਕਿੱਦਾਂ ਹੋਏਗਾ ਸਾਧ ਸੰਗਤ ਜੀ? ਸਮਝ ਆਈ ਪਿਆਰਿਓ? ਇੱਥੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ, ਗੁਰੂ ਕੋਲੋਂ ਕਿਹੜੀ ਚੀਜ਼ ਮਿਲਦੀ ਪਹਿਲਾਂ ਡਿਸਾਈਡ ਤੇ ਕਰ ਲਈਏ। ਅੱਜ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ।
ਅਜੇ ਤੱਕ ਸਿੱਖ ਨੂੰ ਸਮਝ ਨਹੀਂ ਆਈ ਆ ਰਿਹਾ। ਅਸੀਂ ਅਸੀਂ ਗੁਰੂ ਅਸੀਂ ਤਾਂ ਗੁਰੂ ਨੂੰ ਇੱਕ ਦੁਨਿਆਵੀ ਸ਼ਕਤੀਆਂ ਵਾਲਾ ਬਣਾ ਦਿੱਤਾ। ਹੁਣ ਇੱਥੇ ਆਣ ਕੇ ਮੈਂ ਗੁਰੂ ਕੋਲੋਂ ਪੁੱਤ ਮੰਗ ਰਿਹਾ, ਤੇ ਜੇ ਗੁਰੂ ਕਹੇ ਮੇਰੇ ਕੋਲ ਤੇ ਆਉਣ ਵਾਲਿਆਂ ਦੇ ਪੁੱਤਾਂ ਦੇ ਟੁਕੜੇ ਕਰਕੇ ਵੀ ਗਲਾਂ 'ਚ ਹਾਰ ਪਾਏ ਗਏ ਨੇ। ਆਪਾਂ ਮੀਰ ਮਨੂ ਦੀ ਜੇਲ੍ਹ ਦਾ ਇਤਿਹਾਸ ਪੜ੍ਹਦੇ ਹਾਂ, ਬੱਚਿਆਂ ਦੇ ਨਿੱਕੇ ਨਿੱਕੇ ਟੁਕੜੇ ਕਰ ਗਲਾਂ ਵਿੱਚ ਹਾਰ ਪਾਏ ਗਏ, ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ। ਇਸੇ ਦਿੱਲੀ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ। ਬੰਦਾ ਸਿੰਘ ਬਹਾਦਰ ਡੋਲਿਆ ਨਹੀਂ। ਸਾਡੀ ਤੇ ਚਾਰ ਦਿਨ ਦੁਕਾਨ ਨਾ ਚੱਲੇ, ਸਾਡੀ ਤੇ ਫਸਲ ਨਾ ਹੋਵੇ, ਤੇ ਆਪਾਂ ਕਈ ਵਾਰੀ ਬਾਬਾ ਬਦਲ ਦਿੰਦੇ ਵੀ ਸਾਡੀ ਗੁਰੂ ਨੇ ਸੁਣੀ ਨਹੀਂ, ਉੱਥੇ ਚੱਲੀਏ, ਕਿਤੇ ਹੋਰ ਥਾਂ ਤੇ ਚੱਲ ਜਾਈਏ। ਹਾਂਜੀ, ਅੱਜ ਤਾਂ ਅਸੀਂ ਜਿਹੜੇ ਜਿਹੜੇ ਸਿੱਖ ਸੀ ਨਾ, ਅਸੀਂ ਉਹਨਾਂ ਨੂੰ ਵੀ ਗੁਰੂਆਂ ਦੇ ਬਰਾਬਰ ਖੜਾ ਕਰਤਾ। ਮਾਫ ਕਰ ਦਿਓ ਮੈਨੂੰ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਜਿਹੜੇ ਗੁਰੂ ਦੇ ਪਿਆਰੇ ਸਿੱਖ ਸੀ ਨਾ, ਜਿਨ੍ਹਾਂ ਨੇ ਗੁਰੂ ਦੀ ਸਤਕਾਰ ਨੂੰ ਬਰਕਰਾਰ ਰੱਖਦਿਆਂ ਆਪਣੀਆਂ ਜਾਨਾਂ ਵਾਰਤੀਆਂ, ਅਜੋਕਾ ਸਿੱਖ ਤਾਂ ਉਹਨੂੰ ਵੀ ਗੁਰੂ ਦੇ ਬਰਾਬਰ ਖੜਾ ਕਰ ਰਿਹਾ। ਮੈਂ ਹੁਣ ਐਗਜ਼ਾਮਪਲ ਦੇਣ ਲੱਗਾ, ਜਿਵੇਂ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਕੋਲ ਜਾਂਦੇ, ਉਹ ਕੀ ਆਂਦੇ ਭਲਾ? ਧੰਨ ਧੰਨ ਬਾਬਾ ਦੀਪ ਸਿੰਘ ਸਾਡੀਆਂ ਝੋਲੀਆਂ ਭਰਦਾ। ਇਦਾਂ ਕਹਿੰਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੀਆਂ। ਜੇ ਬਾਬਾ ਦੀਪ ਸਿੰਘ ਜੀ ਉਹ ਤੇ ਕਹਿੰਦੇ ਹੋਣੇ ਆ, ਗੁਰੂ ਕੇ ਪਿਆਰਿਓ, ਮੈਂ ਤੇ ਝੋਲੀਆਂ ਭਰਾਉਣਾ ਗੁਰੂ ਰਾਮਦਾਸ ਜੀ ਕੋਲੋਂ। ਬਾਬਾ ਦੀਪ ਸਿੰਘ ਤੇ ਕਹਿੰਦੇ ਹੋਣਗੇ, ਮੇਰੀਆਂ ਝੋਲੀਆਂ ਤੇ ਕਿਹਨੇ ਭਰੀਆਂ? ਧੰਨ ਗੁਰੂ। ਗੱਜ ਕੇ ਬੋਲੋ, ਧੰਨ ਗੁਰੂ। ਤੇ ਜਿੱਥੋਂ ਮੇਰੀਆਂ ਭਰਦੀਆਂ ਤੁਸੀਂ ਵੀ ਉੱਥੋਂ ਭਰਾ ਲਓ। ਹੁਣ ਇਹ ਪ੍ਰਚਾਰ ਕਰਨ ਵਾਲੇ ਲੋਕ ਕੌਣ ਨੇ? ਕਦੀ ਸੋਚ ਕੇ ਵੇਖਿਆ? ਕਦੀ ਇੱਕ ਵਾਰੀ ਸੁਰਤ ਤੇ ਜ਼ੋਰ ਪਾ ਕੇ ਵੇਖਿਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲ ਫਿਰ ਐਦਾਂ ਦੀ ਮਰਿਆਦਾ ਦੱਸਦੇ ਆ ਕਿ ਸੁੱਚੀ ਚਾਦਰ ਰੱਖਣੀ ਹੈ, ਇੱਕ ਬੰਨੇ ਲਾ ਕੇ ਜੋਤ ਜਗਾਉਣੀ ਆ, ਤੁਸੀਂ ਐਦਾਂ ਮਰਿਆਦਾ ਨਾਲ ਪਾਠ ਕਰਨਾ, ਫਿਰ ਤੁਹਾਡੀਆਂ ਝੋਲੀਆਂ ਭਰਨਗੀਆਂ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਕਿਰਤ ਕਰਨ ਵਾਲੇ ਬੰਦਾ ਨਾ ਉਹਦੇ ਕੋਲੋਂ ਇਹ ਮਰਿਆਦਾ ਨਿਭੇ ਤੇ ਨਾ